ਬਿਜਲੀ ਤੇ ਕੱਟਾਂ ਤੋਂ ਪਰੇਸ਼ਾਨ ਲੋਕਾਂ ਦੇ ਵੱਲੋਂ ਨਾਰਾਜ਼ਗੀ ਕੀਤੀ ਗਈ ਜ਼ਾਹਰ, ਬਿਜਲੀ ਬੋਰਡ ਨੂੰ ਦਿੱਤੀ ਚੇਤਾਵਨੀ, ਜੇਕਰ ਨਾ ਕੀਤਾ ਸਮੱਸਿਆ ਦਾ ਹੱਲ ਤਾਂ ਫਿਰ ਕਰਾਂਗੇ ਰੋਡ ਜਾਮ। ਜਾਣਕਾਰੀ ਮੁਤਾਬਕ ਅੱਜ ਬੁੱਧਵਾਰ ਸ਼ਾਮ ਅੱਠ ਵਜੇ ਦੇ ਕਰੀਬ ਜਲਾਲਾਬਾਦ ਦੇ ਬਾਹਮਣੀ ਚੁੰਗੀ ਚੌਂਕ ਵਿਖੇ ਦੁਕਾਨਦਾਰਾਂ ਨੇ ਇਕੱਠੇ ਹੋ ਕੇ ਬਿਜਲੀ ਬੋਰਡ ਦੇ ਖਿਲਾਫ ਜੰਮ ਕੇ ਭੜਾਸ ਕੱਢੀ ਹੈ। ਦੱਸ ਦਈਏ ਕਿ ਬਿਜਲੀ ਦੇ ਲੱਗ ਰਹੇ ਲੰਬੇ ਲੰਬੇ ਕੱਟਾਂ ਤੋਂ ਲੋਕ ਪਰੇਸ਼ਾਨ ਨੇ ਅਤੇ ਲੋਕਾਂ ਦਾ ਕਹਿਣਾ ਹੈ ਕਿ ਠੰਡ ਦੀ ਵਜ੍ਹਾ ਨਾਲ ਪਹਿਲਾਂ ਹੀ ਉਹਨਾਂ ਦੇ ਵਪਾਰ ਠੱਪ ਨੇ, ਉੱਤੋਂ ਦਿਨ ਦੇ ਵਿੱਚ ਦੋ ਤੋਂ ਢਾਈ ਘੰਟੇ ਲਾਈਟ ਮਿਲਦੀ ਹੈ, ਜਿਹਦੇ ਵਿੱਚ ਉਹਨਾਂ ਨੂੰ ਵਪਾਰ ਕਰਨਾ ਮੁਸ਼ਕਲ ਹੁੰਦਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਬਿਜਲੀ ਨਾ ਆਉਣ ਦੇ ਨਾਲ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਔਰ ਜੇਕਰ ਜਲਦ ਹੀ ਬਿਜਲੀ ਬੋਰਡ ਨੇ ਕੱਟਾਂ ਦਾ ਹੱਲ ਨਾ ਕੀਤਾ ਤਾਂ ਫਿਰ ਆਉਂਦੇ ਸਮੇਂ ਦੇ ਵਿੱਚ ਉਹ ਰੋਡ ਜਾਮ ਕਰਕੇ ਧਰਨਾ ਪ੍ਰਦਰਸ਼ਨ ਕਰਨਗੇ।
ਅੱਜ ਆਪਾਂ ਕਿਉਂ ਇਕੱਠੇ ਹੋਏ ਆ?
ਮਸਲਾ ਇਹ ਤਿੰਨ ਚਾਰ ਮਹੀਨੇ ਹੋ ਗਏ, ਲਗਾਤਾਰ ਛੇ ਸੱਤ ਅੱਠ ਘੰਟੇ ਰੋਜ਼ ਲਾਈਟ ਬੰਦ ਰਹਿੰਦੀ ਹੈ। ਕੋਈ ਪਤਾ ਨਹੀਂ ਇਹਨਾਂ ਨੇ ਕਦੋਂ ਲਾਈਟ ਭੇਜਣੀ ਹੈ, ਕਦੋਂ ਮਤਲਬ ਬੰਦ ਕਰਨੀ ਹੈ। ਕਾਰੋਬਾਰ ਬੰਦ ਹੋਏ ਪਏ ਨੇ। ਲੁਹਾਈ ਯੂਨੀਅਨ ਦੇ ਵੀ ਬੰਦੇ ਹੈਗੇ ਨੇ, ਵਰਕਸ਼ਾਪਾਂ ਵਾਲੇ ਵੀ ਹੈਗੇ ਨੇ, ਚੱਕੀਆਂ ਵਾਲੇ ਵੀ ਹੈਗੇ ਨੇ, ਦੁਕਾਨਦਾਰ ਵੀ ਹੈਗੇ ਨੇ, ਘਰਾਂ ਵਾਲੇ ਵੀ ਹੈਗੇ ਨੇ, ਜਿਨ੍ਹਾਂ ਨੇ ਸਵੇਰੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਤਾਂ ਲਾਈਟ ਬੰਦ, ਸ਼ਾਮ ਨੂੰ ਮਤਲਬ ਕਿ ਇਸ ਵੇਲੇ ਲਾਈਟ ਆਉਂਦੀ, ਇਸ ਵੇਲੇ ਮੁਲਾਜ਼ਮ ਆਦੇ ਘਰਾਂ ਨੂੰ ਚਲੇ ਜਾਂਦੇ। ਕਾਰੋਬਾਰ ਬਿਲਕੁਲ ਬੰਦ ਹੋਇਆ ਪਿਆ। ਸਾਡੇ ਨਾਲ ਕਾਂਗਾ ਫੀਡਰ ਨਾਲ ਵਿਤਕਰਾ ਕਿਉਂ ਹੋ ਰਿਹਾ ਹੈ? ਇਹ ਕਾਂਗਾ ਫੀਡਰ ਵਿਤਕਰਾ ਮਤਲਬ ਕਿ ਤੇਈ ਚੌਵੀ ਫੀਡਰ ਨੇ, ਮਤਲਬ ਕਿ ਸਾਰਿਆਂ ਨੂੰ ਘੰਟਾ ਘੰਟਾ ਲਾ ਕੇ ਸਾਰਿਆਂ ਨੂੰ ਕੱਟ ਦਿੱਤੀ ਜਾਵੇ, ਕਿਉਂ ਸਾਡਾ ਮਸਲਾ ਹੱਲ ਕੀਤਾ ਜਾਵੇ। ਸਾਡਾ ਤਾਂ ਕਾਰੋਬਾਰ ਬੰਦ ਹੋਇਆ, ਇਹਦਾ ਜ਼ਿੰਮੇਵਾਰ ਅ, ਮਤਲਬ ਕਿ ਬਿਜਲੀ ਬੋਰਡ ਹੈ। ਜੇ ਨਹੀਂ ਕੋਈ ਹੱਲ ਹੁੰਦਾ, ਅਸੀਂ ਸ਼ਹਿਰ 'ਚ ਧਰਨਾ ਵੀ ਲਾਵਾਂਗੇ, ਰੋਡ ਵੀ ਬੰਦ ਕਰਾਂਗੇ। ਇਹ ਸਾਨੂੰ ਬੜੀ ਦਿੱਕਤ ਆ ਰਹੀ ਹੈ।
ਉਹ ਸਾਰੇ ਹੀ ਪਰੇਸ਼ਾਨ ਨੇ, ਪਿੰਡਾਂ ਵਾਲੇ ਵੀ, ਸ਼ਹਿਰਾਂ ਵਾਲੇ ਵੀ ਪਰੇਸ਼ਾਨ ਨੇ। ਲਾਈਟ ਦਾ ਜਿਹੜਾ ਕੱਟ ਕੀ ਹੈ ਕਿ ਨਾ ਹੀ ਕੋਈ ਪਰਮਿਟ ਲਿਆ ਜਾਂਦਾ ਹੈ, ਨਾ ਕੋਈ ਦੱਸਿਆ ਜਾਂਦਾ ਹੈ ਕਿ ਲਾਈਟ ਕਦੋਂ ਆਉਣੀ ਹੈ, ਕਦੋਂ ਜਾਣੀ ਹੈ, ਕਿਸੇ ਨੂੰ ਕੋਈ ਪਤਾ ਨਹੀਂ। ਇੱਕ ਟਰੂ ਕਾਲਰ ਤੇ ਮੈਸੇਜ ਆ ਜਾਂਦਾ ਹੈ, ਉਹ ਮੈਸੇਜ ਚਾਰ ਘੰਟੇ ਪਹਿਲਾਂ ਬੋਲਦਾ ਹੈ, ਪਤਾ ਲੱਗਦਾ ਵੀ ਲਾਈਟ ਕਦ ਆਉਣੀ ਹੈ, ਉਹ ਨਾਲ ਦੀ ਨਾਲ ਥੱਲੇ ਮੈਸੇਜ ਹੋਰ ਆ ਜਾਂਦਾ ਜੀ, ਇਹ ਜਿਹੜਾ ਹੈ ਤਕਨੀਕੀ ਖਰਾਬੀ ਕਰਕੇ ਵਧਾ ਦਿੱਤਾ ਗਿਆ ਹੈ, ਪਿਛਲੇ ਹੁਕਮਾਂ ਤੇ ਚੱਲਾਂਗੇ ਜੀ। ਇਹ ਮੈਸੇਜ ਪੜ੍ਹ ਕੇ ਇਹ ਇਹ ਮਹਿਸੂਸ ਹੁੰਦਾ ਵੀ ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਬਦਲਾਅ ਬਦਲੂਵ ਤਾਂ ਇਹ ਉਹ ਮ, ਸੱਚੀ ਕੰਮ ਬਦਲ ਗਿਆ ਜੀ, ਵੀ ਅਸੀਂ ਤਾਂ ਬਦਲਾਅ ਆ ਹੀ ਵੇਖੀ ਜਾਂਦੇ ਆ ਜੀ, ਨਾ ਕੋਈ ਲਾਈਟ ਹੈ ਤੇ ਸਰਕਾਰ ਆਪਦੇ ਬਿਜਲੀ ਦੇ ਤੇ ਹੋਰ ਕਾਰੋਬਾਰਾਂ ਦੇ ਦਾਅਵਿਆਂ ਤੇ ਖੋਖਲੀ ਨਜ਼ਰ ਆ ਰਹੀ ਹੈ।
ਹੂੰ।